ਹਾਂਜੀ, ਸਤਿ ਸ੍ਰੀ ਅਕਾਲ ਜੀ। ਅੱਜ ਮੈਂ ਤੁਹਾਡੇ ਨਾਲ ਪਲੀਟਡ ਕੁੜਤੀ ਦੀ ਕਟਿੰਗ ਤੇ ਸਟਿਚਿੰਗ ਸ਼ੇਅਰ ਕਰਨ ਲੱਗੀ ਹਾਂ। ਇਹਦੇ ਵਾਸਤੇ ਮੇਰੇ ਕੋਲ ਇਹ ਫੈਬਰਿਕ ਆ, ਇਹਨੂੰ ਮੈਂ ਇਸ ਤਰ੍ਹਾਂ ਫੋਰ ਫੋਲਡ ਦੇ ਵਿੱਚ ਰੱਖ ਲਿਆ, ਜਿਵੇਂ ਦੂਹਰਾ ਕਰਕੇ ਤੇ ਫਿਰ ਦੁਬਾਰਾ ਫਿਰ ਦੂਹਰਾ ਕਰਕੇ ਇਸ ਤਰ੍ਹਾਂ। ਤੇ ਹੁਣ ਆਪਾਂ ਇਹਦੀ ਕਟਿੰਗ ਕਰਨ ਤੋਂ ਪਹਿਲਾਂ ਇਹਦੇ ਵਿੱਚ ਪਲੀਟਸ ਪਾਉਣੇ ਆ, ਫਿਰ ਇਹਦੀ ਕਟਿੰਗ ਕਰਨੀ ਆ। ਤੇ ਪਲੀਟਸ ਪਾਉਣ ਵਾਸਤੇ ਆਪਾਂ ਇਸ ਤਰ੍ਹਾਂ ਉੱਪਰੋਂ ਇਹਨੂੰ ਮੈਜਰ ਕਰਨਾ ਵਾ। ਇਹਨੂੰ ਜਿਵੇਂ ਆਪਾਂ ਜਿਹੜੇ ਪਲੀਟਸ ਆ ਨਾ, ਉਹ ਇੱਕ ਇੱਕ ਇੰਚ ਦੇ ਗੈਪ ਤੇ ਪਾਉਣੇ ਆ। ਤੇ ਇਸ ਤਰ੍ਹਾਂ ਮੈਂ ਇੱਥੇ ਮਾਰਕ ਕਰ ਲੈਣਾ ਵਾ, ਇੱਕ ਇੰਚ ਦੇ ਗੈਪ ਤੇ ਇਸ ਤਰ੍ਹਾਂ ਮਾਰਕ ਕਰ ਲੈਣੇ ਆ ਆਪਾਂ, ਜਿਵੇਂ ਗਲੇ ਦੇ ਦੋਵੇਂ ਪਾਸੇ। ਤੇ ਛੇ ਮਾਰਕ ਮੈਂ ਇਧਰਲੇ ਸਾਈਡ ਤੇ ਲਾਉਣੇ ਆ ਤੇ ਛੇ ਹੀ ਸਾਈ ਦੂਸਰੀ ਸਾਈਡ ਤੇ ਲਾਉਣੇ ਆ ਗਲੇ ਦੇ। ਤੇ ਇਹਨੂੰ ਜਿਵੇਂ ਹੁਣ ਆਪਾਂ ਜਦੋਂ ਖੋਲਾਂਗੇ ਨਾ, ਤਾਂ ਇਹ ਇਸ ਤਰ੍ਹਾਂ ਇਹ ਵਿਚਾਲੇ ਸੈਂਟਰ ਆ ਗਿਆ ਤੇ ਇੱਕ ਸਾਈਡ ਤੇ ਲੱਗ ਗਿਆ ਇਹ। ਤੇ ਹੁਣ ਇਸ ਤਰ੍ਹਾਂ ਦੂਸਰੀ ਸਾਈਡ ਤੇ ਵੀ ਇੱਕ ਇੱਕ ਇੰਚ ਦੇ ਗੈਪ ਤੇ ਆਪਾਂ ਇਹ ਮਾਰਕ ਕਰ ਲੈਣਾ ਇਹਨੂੰ। ਇਹ ਫਰੰਟ ਤੇ ਸਾਰੇ ਮਾਰਕ ਇਸ ਤਰ੍ਹਾਂ ਹੋ ਗਏ ਆ। ਤੇ ਜਿਹੜੀ ਇਹਨਾਂ ਦੀ ਲੈਂਥ ਹੈਗੀ ਆ ਨਾ, ਉਹ ਮੈਂ ਸੋਲਾਂ ਇੰਚ ਰੱਖਣੀ ਆ, ਫਰੰਟ ਤੇ ਵੀ ਤੇ ਬੈਕ ਤੇ ਵੀ। ਤਾਂ ਉਹ ਤੇ ਮੈਂ ਇਸ ਤਰ੍ਹਾਂ ਸੋਲਾਂ ਇੰਚ ਤੇ ਮਾਰਕ ਕਰ ਲਿਆ ਇਸ ਤਰ੍ਹਾਂ। ਤੇ ਜਿਹੜੇ ਪਲੀਟਸ ਪਾਉਣੇ ਆ ਆਪਾਂ, ਉਹ ਜਿਵੇਂ ਪਿੰਟਿਕਸ ਪਲੀਟਸ ਨਹੀਂ ਪਾਉਣੇ ਹੈਗੇ, ਥੋੜ੍ਹੇ ਜਿਹੇ ਲਿਟਲ ਬਿਟ ਮੋਟੇ ਪਲੀਟਸ ਪਾਉਣੇ ਆ, ਜਿਵੇਂ ਮਸ਼ੀਨ ਦਾ ਜਿਹੜਾ ਫੁੱਟ ਹੁੰਦਾ ਨਾ, ਉਹਦਾ ਜਿਵੇਂ ਇੱਕ ਪੈਰ ਦਾ ਗੈਪ ਕਹਿ ਲਓ ਤੁਸੀਂ, ਹੈ ਨਾ, ਰਫਲੀ। ਤੇ ਇਸ ਤਰ੍ਹਾਂ ਇਹ ਮੇਰਾ ਪਹਿਲਾ ਪਲੀਟ ਆ, ਜਿਵੇਂ ਇਸ ਤਰ੍ਹਾਂ ਕਰਕੇ ਆਪਾਂ ਪਲੀਟ ਪਾਉਣੇ ਆ। ਤੇ ਥੱਲੇ ਸੋਲਾਂ ਇੰਚ ਤੇ ਜਦੋਂ ਆ ਮਾਰਕ ਤੇ ਆ ਗਿਆ ਨਾ, ਤਾਂ ਉੱਥੇ ਜਿਵੇਂ ਪੱਕਾ ਕਰ ਲੈਣਾ ਪ੍ਰੋਪਰਲੀ ਟਾਂਕੇ ਨੂੰ। ਤੇ ਇਸੇ ਤਰ੍ਹਾਂ ਜਿਵੇਂ ਫੋਲਡ ਕਰਕੇ ਆਪਾਂ ਦੂਸਰਾ ਪਲੀਟ ਪਾਉਣਾ ਵਾ। ਜੇ ਤੁਹਾਨੂੰ ਇਸ ਤਰ੍ਹਾਂ ਪਾਉਣੇ ਔਖੇ ਲੱਗਦੇ ਆ, ਤਾਂ ਜਿਵੇਂ ਪਹਿਲਾਂ ਪ੍ਰੈਸ ਕਰਕੇ ਨਾ, ਤਾਂ ਪਲੀਟਸ ਨੂੰ ਜਿਵੇਂ ਉਹਦੀ ਤਹਿ ਬੈਠ ਜਾਂਦੀ ਆ ਤੇ ਉਹ 'ਤੇ ਫਿਰ ਸਿਲਾਈ ਐਡਜਸਟ ਕਰਨੀ ਸੌਖੀ ਹੋ ਜਾਂਦੀ ਆ, ਤਾਂ ਪਹਿਲਾਂ ਪ੍ਰੈਸ ਕਰ ਸਕਦੇ ਆ। ਤੇ ਸਾਰੇ ਪਲੀਟਸ ਮੈਂ ਇਸ ਤਰ੍ਹਾਂ ਪਾ ਲੈਣੇ ਆ। ਤੇ ਤੁਸੀਂ ਦੇਖ ਸਕਦੇ ਆ ਵੀ ਜ਼ਿਆਦਾ ਪਤਲੇ ਪਲੀਟਸ ਨਹੀਂ ਹੈਗੇ, ਜਿਵੇਂ ਥੋੜ੍ਹੇ ਜਿਹੇ ਦਿਸਦੇ ਆ, ਜ਼ਿਆਦਾ ਪਿੰਟਿਕਸ ਸਟਾਈਲ ਨਹੀਂ ਹੈਗਾ ਇਹਨਾਂ ਦਾ, ਤੇ ਬਾਹਲੇ ਜ਼ਿਆਦਾ ਚੌੜੇ ਵੀ ਨਹੀਂ, ਹੈ ਨਾ। ਤਾਂ ਜਿਵੇਂ ਠੀਕ ਠਾਕ ਜਿਹਾ ਕਹਿ ਲਓ ਤੁਸੀਂ ਵੀ ਹਾਫ ਸੈਂਟੀਮੀਟਰ ਵਾਈਡ ਕਹਿ ਲਓ ਰਫਲੀ।
ਤੇ ਇਸ ਤਰ੍ਹਾਂ ਦੇ ਇਹ ਲੱਗਦੇ ਆ, ਬਹੁਤ ਹੀ ਜ਼ਿਆਦਾ ਸੋਹਣੇ ਪਲੀਟਸ ਇਹ ਲੱਗਦੇ ਹੁੰਦੇ ਆ, ਜਿਵੇਂ ਕਿਸੇ ਵੀ ਫੈਬਰਿਕ ਤੇ, ਪਲੇਨ ਆ ਜਾਂ ਪ੍ਰਿੰਟਡ ਆ, ਕਿਸੇ ਵੀ ਫੈਬਰਿਕ ਦੇ ਉੱਤੇ। ਜਿਵੇਂ ਥੋੜ੍ਹੀ ਜਿਹੀ ਮਿਹਨਤ ਆ, ਪਰ ਲੱਗਦੇ ਬਹੁਤ ਸੋਹਣੇ ਆ ਪਾਏ ਹੋਏ। ਤੇ ਇਹ ਇੱਕ ਸਾਈਡ ਦੇ ਹੋ ਗਏ ਆ, ਇਹਨੂੰ ਮੈਂ ਹੁਣ ਪ੍ਰੈਸ ਕਰਕੇ ਜਿਵੇਂ ਤੁਹਾਨੂੰ ਦਿਖਾਉਂਗੀ, ਬਹੁਤ ਸੋਹਣੇ ਲੱਗਣਗੇ ਇਹ ਪਲੀਟਸ ਇਸ ਤਰ੍ਹਾਂ। ਤੇ ਹੁਣ ਇਹ ਫਰੰਟ ਪੈਨਲ ਦੇ ਹੋ ਗਏ ਆ ਤੇ ਇਹ ਬੈਕ ਦੇ ਹੋ ਗਏ, ਤੇ ਦੋਵਾਂ ਸਾਈਡਾਂ ਤੇ ਪੈ ਗਿਆ। ਤੇ ਹੁਣ ਆਪਾਂ ਇਹਦੀ ਕਟਿੰਗ ਕਰਨੀ ਆ ਸ਼ਰਟ ਦੀ। ਇਹਨੂੰ ਆਪਾਂ ਫੋਲਡ ਕਰਕੇ ਰੱਖ ਲਿਆ ਤੇ ਆਪਾਂ ਇਹਦੀ ਜਿਹੜੀ ਸ਼ੋਲਡਰ ਲੈਂਥ ਮਾਰਕ ਕਰਨਾ ਵਾ ਸੱਤ ਪੁਆਇੰਟ ਪੰਜ ਇੰਚ ਤੇ। ਤੇ ਇੱਥੋਂ ਉੱਪਰੋਂ ਆਪਾਂ ਹਾਫ ਇੰਚ ਦਾ ਰਫਲੀ ਜਿਹੜਾ ਹੈਗਾ ਉਹ ਜਿਵੇਂ ਤਿਰਛੀ ਕਾਟ ਉੱਪਰੋਂ ਉੱਪਰੋਂ ਲਾਉਂਦੇ ਆ ਨਾ, ਉਹਦੇ ਵਾਸਤੇ ਮਾਰਕ ਕਰ ਲੈਣਾ ਵਾ। ਤੇ ਆਰਮ ਹੋਲ ਆ ਜਿਹੜਾ ਇਹ ਵੀ ਸੱਤ ਪੁਆਇੰਟ ਪੰਜ ਇੰਚ ਤੇ, ਜਿਹੜੀ ਉੱਪਰ ਮਾਰਕ ਕੀਤਾ ਉਹਦੇ ਤੋਂ ਲੈ ਕੇ ਇਸ ਤਰ੍ਹਾਂ ਸੱਤ ਪੁਆਇੰਟ ਪੰਜ ਇੰਚ। ਤੇ ਚੈਸਟ ਦਾ ਨਿਸ਼ਾਨ ਆ ਜਿਹੜਾ ਇਹ ਦਸ ਪੁਆਇੰਟ ਪੰਜ ਇੰਚ ਤੇ ਲਾਉਣਾ ਇਸ ਤਰ੍ਹਾਂ। ਤੇ ਹੁਣ ਆਪਾਂ ਇੱਥੇ ਇਹ ਸ਼ੋਲਡਰ ਦੀ ਜਿਹੜੀ ਇਹ ਇਸ ਤਰ੍ਹਾਂ ਰਾਊਂਡ ਮਾਰਕ ਕਰ ਲੈਣਾ, ਇਹਨੂੰ ਗੁਲਾਈ ਦੇ ਲੈਣੀ ਆ। ਤੇ ਹੁਣ ਆਪਾਂ ਇੱਥੇ ਵੇਸਟ ਦਾ ਨਿਸ਼ਾਨ ਲਾਉਣਾ ਵਾ, ਉਹਦੇ ਉੱਤੇ ਆਪਾਂ ਮਾਰਕ ਕਰ ਲੈਣਾ ਵਾ ਜਿਵੇਂ ਮੈਂ ਨੌਂ ਪੁਆਇੰਟ ਪੰਜ ਇੰਚ ਤੇ। ਤੇ ਜਿਹੜਾ ਚੈਸਟ ਦਾ ਨਿਸ਼ਾਨ ਆ ਉਹਦੇ ਤੋਂ ਥੱਲੇ ਜਿਵੇਂ ਦੋ ਇੰਚ ਤੱਕ ਸਟ੍ਰੇਟ ਲਾਈਨ ਲਾ ਕੇ ਫਿਰ ਚੈਸਟ ਦੇ ਨਿਸ਼ਾਨ ਤੱਕ ਲੈ ਜਾਣੀ ਆ। ਤੇ ਇਹਦੇ ਵਿੱਚ ਮਾਰਜਨ ਆਪਾਂ ਦੇ ਲੈਣਾ ਵਾ ਰਫਲੀ ਦੋ ਇੰਚ ਦਾ। ਤੇ ਉਹ ਤੋਂ ਬਾਅਦ ਚ ਜਿਹੜਾ ਚੈਸਟ ਆਪਣੇ ਸੌਰੀ ਵੇਸਟ ਦਾ ਨਿਸ਼ਾਨ ਲਾਇਆ ਸੀ ਨਾ, ਵੇਸਟ ਦੇ ਨਿਸ਼ਾਨ ਤੋਂ ਲੈ ਕੇ ਜਿਵੇਂ ਥੱਲੇ ਕੱਪੜੇ ਦਾ ਜਿੰਨੀ ਵੀ ਵਿਡਥ ਹੈਗੀ ਆ, ਚੌੜਾਈ ਹੈਗੀ ਆ, ਉਹਦੇ ਕੋਰਨਰ ਤੱਕ ਆਪਾਂ ਇਸ ਤਰ੍ਹਾਂ ਨਿਸ਼ਾਨ ਲਾ ਲੈਣਾ। ਤੇ ਹਿੱਪ ਦਾ ਨਿਸ਼ਾਨ ਨਹੀਂ ਲਾਉਣਾ because ਇਹ ਏ ਸਟਾਈਲ ਜਿਹੜੀ ਫਰੋਕ ਹੈਗੀ ਆ। ਤੇ ਇਹਨੂੰ ਆਪਾਂ ਜਿਵੇਂ ਏ ਸ਼ੇਪ ਦੇ ਵਿੱਚ ਕੱਟਣਾ ਤਾਂ ਵੇਸਟ ਤੋਂ ਲੈ ਕੇ ਥੱਲੇ ਤੱਕ ਏ ਸ਼ੇਪ ਦੇ ਵਿੱਚ ਲੈ ਕੇ ਆਉਣੀ ਆ ਆਪਾਂ ਇਹ ਇਸ ਤਰ੍ਹਾਂ। ਤੇ ਹੁਣ ਉੱਪਰੋਂ ਆਪਾਂ ਸ਼ੋਲਡਰ ਦੀ ਇਹ ਤਿਰਛੀ ਕਾਟ ਦੇ ਲੈਣੀ ਆ ਤੇ ਉਹ ਤੋਂ ਬਾਅਦ ਚ ਮੋਢਿਆਂ ਦੀ ਕਟਿੰਗ ਕਰ ਲੈਣੀ ਆ ਇਸ ਤਰ੍ਹਾਂ। ਤੇ ਫਿਰ ਜਿਹੜਾ ਆਪਾਂ ਮਾਰਜਨ ਰੱਖਿਆ ਨਾ, ਮਾਰਜਨ ਦੇ ਮਾਰਕ ਦੇ ਉੱਤੇ ਉੱਤੇ ਆਪਾਂ ਇਸ ਤਰ੍ਹਾਂ ਕੱਟ ਲੈਣਾ ਥੱਲੇ ਤੱਕ।
ਤੇ ਹੁਣ ਫਰੰਟ ਪੈਨਲ ਤੇ ਡੀਪ ਕਟਿੰਗ ਕਰ ਲੈਣੀ ਆ ਆਪਾਂ ਆਰਮ ਹੋਲ ਦੀ। ਤੇ ਉਹ ਤੋਂ ਬਾਅਦ ਚ ਮੈਂ ਇਹ ਇਸ ਤਰ੍ਹਾਂ ਰੈਡੀ ਕਰ ਲਈ ਸੀਗੀ, ਜਿਵੇਂ ਤੁਸੀਂ ਇਹਦੀ ਸਲੀਵਸ ਦੀ ਇੱਕ ਅਨਦਰ ਵੀਡੀਓ ਹੈਗੀ ਆ, ਉਹ ਦੇਖ ਸਕਦੇ ਆ। ਤੇ ਗਲੇ ਦੀ ਵੀ ਮੈਂ ਇੱਕ ਵੀਡੀਓ ਪਾਈ ਹੋਈ ਆ, ਉਹ ਤੁਸੀਂ ਦੇਖ ਸਕਦੇ ਆ। ਤੇ ਇਸ ਤਰ੍ਹਾਂ ਮੈਂ ਬੈਲ ਸਲੀਵਸ ਰੈਡੀ ਕੀਤੀਆਂ ਵਾ। ਤੇ ਬਾਕੀ ਈਜ਼ੀ ਆ, ਜਿਵੇਂ ਜਸਟ ਫਿਟਿੰਗ ਦੀ ਸਿਲਾਈ ਆਪਾਂ ਸਾਈਡਾਂ ਤੇ ਲਾਉਣੀ ਆ। ਤੇ ਇਸ ਤਰ੍ਹਾਂ ਇਹ ਬਹੁਤ ਹੀ ਸੌਖੀ ਫਰੋਕ ਤਿਆਰ ਹੁੰਦੀ ਹੈ ਤੇ ਬਹੁਤ ਸੋਹਣੀ ਲੱਗਦੀ ਹੈ ਦੇਖਣ ਨੂੰ ਪਾਈ ਹੋਈ। ਤੇ ਇਹਦੀ ਫਿਟਿੰਗ ਉੱਪਰੋਂ ਜਿਵੇਂ ਪਲੀਟਸ ਕਰਕੇ ਆ ਜਾਂਦੀ ਹੈ ਤੇ ਥੱਲਿਓਂ ਇਹ ਜਿਵੇਂ ਖੁੱਲੀ ਰਹਿੰਦੀ ਹੈ, because ਥੱਲੇ ਆ ਕੇ ਪਲੀਟਸ ਜਿੱਥੇ ਵੇਸਟ ਦੇ ਨਿਸ਼ਾਨ ਤੱਕ ਉਹ ਜਿਵੇਂ ਖਤਮ ਹੋ ਜਾਂਦੀਆਂ। ਤੇ ਇਹ ਸਲੀਵਸ ਦੇ ਉੱਪਰ ਮੈਂ ਕੱਪੜਾ ਜਿਹੜਾ ਇਹ ਟਰਾਊਜ਼ਰ ਦੇ ਨਾਲ ਦਾ ਐਡ ਕੀਤਾ ਤੇ ਨੈਕ ਤੇ ਵੀ। ਹਾਂਜੀ, ਤਾਂ I hope ਤੁਹਾਨੂੰ ਅੱਜ ਦੀ ਇਹ ਵੀਡੀਓ ਪਸੰਦ ਆਈ ਹੋਊਗੀ ਤੇ ਇਹ ਜਿਹੜੀ ਸ਼ਰਟ ਦੀ ਡਿਜ਼ਾਈਨਿੰਗ ਹੈ, ਇਹ ਵੀ ਪਸੰਦ ਆਈ ਹੋਊਗੀ। ਤੇ ਆਪਾਂ ਮਿਲਦੇ ਹਾਂ ਨੈਕਸਟ ਵੀਡੀਓ 'ਚ। ਤੇ ਜੇ ਤੁਹਾਨੂੰ ਵੀਡੀਓ ਪਸੰਦ ਆਈ ਹੈ ਤਾਂ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਤੇ I will see you in the next video. ਤੇ ਤੁਸੀਂ ਵੀ ਇਹ ਡਿਜ਼ਾਈਨ ਜ਼ਰੂਰ ਟਰਾਈ ਕਰਿਓ ਤੇ ਆਪਣਾ ਖਿਆਲ ਰੱਖਿਓ and keep rising and shining.